ਇੱਕ ਹੈਰਾਨੀਜਨਕ ਮਾਮਲਾ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ, ਤੁਸੀਂ ਵੀ ਸੁਣ ਕੇ ਇਸ ਨੂੰ ਹੈਰਾਨ ਹੋ ਜਾਓਗੇ। ਪਿਛਲੇ ਬਾਰਾਂ ਸਾਲ ਤੋਂ ਇੱਕ ਘਰ ਦੇ ਬਾਹਰ ਬੈਠੀ ਭਿਖਾਰਨ ਦੇ ਵੱਲੋਂ ਪੈਸੇ ਮੰਗ-ਮੰਗ ਕੇ ਇਕੱਠੇ ਕੀਤੇ ਗਏ। ਜਦੋਂ ਲੋਕਾਂ ਦੇ ਵੱਲੋਂ ਉਸ ਨੂੰ ਉਸ ਜਗ੍ਹਾ ਤੋਂ ਉਠਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਸ ਦੀਆਂ ਬੋਰੀਆਂ ਦੇ ਵਿੱਚੋਂ ਲੱਖਾਂ ਰੁਪਏ ਨੇ ਜਿਹੜੇ ਉਹ ਨਿਕਲੇ ਨੇ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਲੋਕਾਂ ਦੇ ਵੱਲੋਂ ਪੈਸੇ ਗਿਣੇ ਗਏ, ਥੱਕ ਗਏ ਲੋਕ ਪੈਸੇ ਗਿਣਦੇ ਗਿਣਦੇ, ਹਾਲੇ ਤੱਕ ਜਿਹੜੀ ਗਿਣਤੀ ਹੈ ਜਿਹੜੀ ਉਹ ਪੂਰੀ ਨਹੀਂ ਹੋ ਸਕੀ। ਤਾਂ ਉਸ ਤੋਂ ਬਾਅਦ ਪੁਲਿਸ ਨੂੰ ਸੂਚਨਾ ਦਿੱਤੀ ਗਈ ਤਾਂ ਉਸ ਭਿਖਾਰਨ ਨੂੰ ਪੁਲਿਸ ਦੇ ਵੱਲੋਂ ਇਲਾਜ ਦੇ ਲਈ ਭੇਜਿਆ ਗਿਆ ਤੇ ਨਾਲ ਹੀ ਇਹ ਵੀ ਦੱਸਿਆ ਗਿਆ ਕਿ ਉਸ ਦੇ ਪੈਸੇ ਨੇ ਜਿਹੜੇ ਉਹ ਸੇਫ ਰਹਿਣਗੇ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਬਾਰਾਂ ਸਾਲ ਤੋਂ ਭੀਖ ਮੰਗ ਰਹੀ ਇੱਕ ਘਰ ਦੇ ਬਾਹਰ ਬੈਠ ਕੇ ਭਿਖਾਰਨ, ਤਾਂ ਇਸ ਔਰਤ ਦੇ ਵੱਲੋਂ ਜਿਹੜਾ ਕੱਲ ਜਦੋਂ ਸਥਾਨਕ ਲੋਕਾਂ ਦੇ ਵੱਲੋਂ ਇਸ ਨੂੰ ਘਰ ਦੇ ਬਾਹਰੋਂ ਹਟਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਇਸ ਦੇ ਬੈਗ ਦੇ ਵਿੱਚੋਂ ਜਿਹੜਾ ਕਿ ਲੱਖਾਂ ਰੁਪਏ ਨਿਕਲੇ। ਤਾਂ ਲੋਕ ਦੇਖ ਕੇ ਇਸ ਨੂੰ ਹੈਰਾਨ ਰਹਿ ਗਏ। ਇੰਨੇ ਸਾਰੇ ਨੋਟ ਸੀ, ਇੰਨੇ ਸਾਰੇ ਸਿੱਕੇ ਸੀ, ਉਹਨਾਂ ਦੀ ਗਿਣਤੀ ਹਾਲੇ ਤੱਕ ਜਿਹੜੀ ਉਹਨਾਂ ਦੇ ਲੋਕਾਂ ਦੇ ਕੋਲੋਂ ਪੂਰੀ ਨਹੀਂ ਹੋ ਸਕੀ ਸੀ। ਤਾਂ ਉਸ ਤੋਂ ਬਾਅਦ ਲੋਕਾਂ ਦੇ ਵੱਲੋਂ ਭਿਖਾਰਨ ਦੀ ਜਿਹੜੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਹੈ। ਦੱਸ ਦਈਏ ਕਿ ਇਹ ਭਿਖਾਰਨ ਜਿਹੜੀ ਉੱਤਰਾਖੰਡ ਦੀ ਰਹਿਣ ਵਾਲੀ ਹੈ, ਇਹ ਲੱਖਪਤੀ ਨਿਕਲੀ ਹੈ। ਅਸੀਂ ਅਕਸਰ ਹੀ ਸੜਕਾਂ ਦੇ ਉੱਤੇ, ਗਲੀਆਂ ਦੇ ਵਿੱਚ, ਬੱਸਾਂ ਜਾਂ ਰੇਲ ਗੱਡੀਆਂ ਦੇ ਵਿੱਚ ਭਿਖਾਰੀਆਂ ਨੂੰ ਪੈਸੇ ਦਿੰਦੇ ਹਾਂ, ਇਹ ਮੰਨ ਕੇ ਕਿ ਉਹ ਗਰੀਬ ਹੈ ਤੇ ਬੇਸਹਾਰਾ ਨੇ, ਪਰ ਕਈ ਵਾਰ ਇਹ ਲੋਕ ਕਰੋੜਪਤੀ, ਲੱਖਪਤੀ ਜਾਂ ਅਰਬਪਤੀ ਵੀ ਬਣ ਜਾਂਦੇ ਨੇ। ਉੱਤਰਾਖੰਡ ਦੀ ਰੁੜਕੀ ਜ਼ਿਲ੍ਹੇ ਦੇ ਵਿੱਚ ਅਜਿਹਾ ਹੀ ਹੈਰਾਨ ਕਰਨ ਵਾਲਾ ਮਾਮਲਾ ਜਿਹੜਾ ਸਾਹਮਣੇ ਆਇਆ। ਮਾਨਸਿਕ ਤੌਰ ਤੇ ਇਹ ਔਰਤ ਪਰੇਸ਼ਾਨ ਦੱਸੀ ਜਾ ਰਹੀ ਹੈ, ਜਿਸ ਦੇ ਕੋਲੋਂ ਲੱਖਾਂ ਰੁਪਏ ਬਰਾਮਦ ਕੀਤੇ ਗਏ ਨੇ ਤੇ ਸਥਾਨਕ ਲੋਕਾਂ ਨੇ ਸਵੇਰੇ ਤੋਂ ਲੈ ਕੇ ਸ਼ਾਮ ਤੱਕ ਪੈਸੇ ਗਿਣੇ ਨੇ, ਪਰ ਦੱਸ ਦਈਏ ਕਿ ਹਾਲੇ ਵੀ ਉਹਨਾਂ ਦੀ ਗਿਣਤੀ ਜਿਹੜੀ ਅਧੂਰੀ ਰਹਿ ਗਈ। ਪੂਰੀ ਘਟਨਾ ਜਿਹੜੀ ਹੈ ਰੁੜਕੀ ਦੇ ਮੰਗਲੌਰ ਥਾਣਾ ਖੇਤਰ ਦੇ ਵਿੱਚ ਸਥਿਤ ਪਠਾਨਪੁਰਾ ਮਹੱਲੇ ਦੇ ਵਿੱਚ ਵਾਪਰੀ ਹੈ। ਦੱਸਿਆ ਜਾ ਰਿਹਾ ਕਿ ਇਹ ਮਾਨਸਿਕ ਤੌਰ ਤੇ ਪਰੇਸ਼ਾਨ ਔਰਤ ਪਿਛਲੇ ਬਾਰਾਂ ਸਾਲਾਂ ਤੋਂ ਇੱਕ ਘਰ ਦੇ ਬਾਹਰ ਭੀਖ ਮੰਗ ਰਹੀ ਸੀ। ਹੁਣ ਜਦੋਂ ਸਥਾਨਕ ਲੋਕਾਂ ਨੇ ਉਸ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸ ਦੇ ਬੈਗ ਚੈੱਕ ਕੀਤੇ ਤਾਂ ਉਸ ਦੇ ਬੈਗ ਦੇ ਵਿੱਚੋਂ ਲੱਖਾਂ ਰੁਪਏ ਅਤੇ ਲੱਖਾਂ ਹੀ ਸਿੱਕੇ ਨੇ ਜਿਹੜੇ ਬਰਾਮਦ ਹੋਏ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਵਿੱਚ ਇੰਨੀ ਜ਼ਿਆਦਾ ਰਕਮ ਹੈ, ਹਾਲੇ ਤੱਕ ਜਿਹੜੀ ਉਹ ਗਿਣਨੀ ਬਾਕੀ ਰਹਿ ਗਈ ਹੈ। ਪੁਲਿਸ ਪੂਰੇ ਮਾਮਲੇ ਦੀ ਜਾਣਕਾਰੀ ਹੈ ਜਿਹੜੀ ਪੁਲਿਸ ਨੂੰ ਦਿੱਤੀ ਗਈ ਹੈ। ਸੂਚਨਾ ਮਿਲਣ ਤੇ ਪੁਲਿਸ ਮੌਕੇ ਤੇ ਪਹੁੰਚੀ ਹੈ, ਜਾਂਚ ਹੈ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ। ਪੁਲਿਸ ਦਾ ਕਹਿਣਾ ਹੈ ਕਿ ਔਰਤ ਕੋਲੋਂ ਮਿਲੇ ਪੈਸੇ ਸੁਰੱਖਿਅਤ ਰੱਖੇ ਜਾਣਗੇ ਅਤੇ ਹਸਪਤਾਲ ਦੇ ਵਿੱਚ ਜਿਹੜਾ ਕਿ ਔਰਤ ਨੂੰ ਇਲਾਜ ਦੇ ਲਈ ਦਾਖਲ ਕਰਵਾਇਆ ਗਿਆ। ਦੱਸ ਦਈਏ ਕਿ ਔਰਤ ਹੈ ਜਿਹੜੀ ਇਹ ਮਾਨਸਿਕ ਪਰੇਸ਼ਾਨ ਦੱਸੀ ਜਾ ਰਹੀ ਹੈ, ਪਿਛਲੇ ਬਾਰਾਂ ਸਾਲ ਤੋਂ ਇੱਕ ਘਰ ਦੇ ਬਾਹਰ ਬੈਠ ਕੇ ਭੀਖ ਮੰਗਦੀ ਸੀ ਤਾਂ ਇਸ ਦੇ ਬੈਗ ਦੇ ਵਿੱਚੋਂ, ਇਸ ਦੇ ਝੋਲਿਆਂ ਦੇ ਵਿੱਚੋਂ ਜਿਹੜੇ ਲੱਖਾਂ ਰੁਪਏ, ਲੱਖਾਂ ਹੀ ਸਿੱਕੇ ਬਰਾਮਦ ਹੋਏ ਨੇ। ਜਦੋਂ ਲੋਕਾਂ ਦੇ ਵੱਲੋਂ ਉਸ ਦੇ ਬੈਗ ਖੋਲੇ ਗਏ ਤਾਂ ਲੋਕ ਦੇਖ ਕੇ ਹੈਰਾਨ ਰਹਿ ਗਏ। ਇੰਨੇ ਨੋਟ ਤੇ ਇੰਨੇ ਸਿੱਕੇ ਜਦੋਂ ਉਹਨਾਂ ਦੇ ਵੱਲੋਂ ਗਿਣੇ ਗਏ ਤਾਂ ਲੋਕ ਪੈਸੇ ਗਿਣਦੇ ਗਿਣਦੇ ਥੱਕ ਗਏ ਤੇ ਗਿਣਤੀ ਜਿਹੜੀ ਅਧੂਰੀ ਰਹਿ ਗਈ। ਉਸ ਤੋਂ ਬਾਅਦ ਪੁਲਿਸ ਨੂੰ ਸੂਚਨਾ ਦਿੱਤੀ ਗਈ, ਪੁਲਿਸ ਮੌਕੇ ਤੇ ਪਹੁੰਚੀ, ਔਰਤ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਤੇ ਨਾਲ ਇਹ ਵੀ ਕਿਹਾ ਗਿਆ ਕਿ ਇਸ ਦੇ ਪੈਸੇ ਜਿਹੜੇ ਉਹ ਸੁਰੱਖਿਅਤ ਰੱਖੇ ਜਾਣਗੇ। ਮਾਨਸਿਕ ਤੌਰ ਤੇ ਬਿਮਾਰ ਆ ਇਹ ਔਰਤ, ਉੱਤਰਾਖੰਡ ਦੀ ਰਹਿਣ ਵਾਲੀ ਹੈ। ਰੁੜਕੀ ਦੇ ਵਿੱਚ ਜਿਹੜੀ ਇਹ ਖਬਰ ਹੈ ਰੁੜਕੀ ਤੋਂ ਨਿਕਲ ਕੇ ਸਾਹਮਣੇ ਆਈ ਹੈ। ਤਾਂ ਤੁਸੀਂ ਆਪਣੀ ਟੀਵੀ ਸਕਰੀਨ ਤੇ ਜੋ ਇੱਕ ਔਰਤ ਦੇਖ ਰਹੇ ਹੋ, ਇਹ ਪਿਛਲੇ ਬਾਰਾਂ ਸਾਲ ਤੋਂ ਇਸ ਸਥਾਨ ਦੇ ਉੱਤੇ ਬੈਠ ਕੇ ਭੀਖ ਮੰਗਦੀ ਹੋਈ ਨਜ਼ਰ ਆ ਰਹੀ ਸੀ। ਤਾਂ ਲੋਕਾਂ ਦੇ ਵੱਲੋਂ ਹੁਣ ਇਸ ਨੂੰ ਇੱਥੋਂ ਉਠਾਉਣ ਦੀ ਕੋਸ਼ਿਸ਼ ਕੀਤੀ ਗਈ। ਜਦੋਂ ਇਸ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਇਸ ਦੇ ਬੈਗ ਚੈੱਕ ਕੀਤੇ ਗਏ, ਤਾਂ ਬੈਗਾਂ ਦੇ ਵਿੱਚ ਜਦੋਂ ਨੋਟ ਨਿਕਲੇ ਤਾਂ ਲੋਕ ਦੇਖ ਕੇ ਇਸ ਨੂੰ ਹੈਰਾਨ ਰਹਿ ਗਏ। ਲੋਕਾਂ ਦੇ ਵੱਲੋਂ ਗਿਣਤੀ ਜਾਰੀ ਕੀਤੀ ਗਈ, ਸ਼ਾਮ ਤੱਕ ਗਿਣਤੀ ਕਰਦੇ ਰਹੇ ਪਰ ਲੋਕ ਥੱਕ ਗਏ ਗਿਣਤੀ ਕਰਦੇ ਕਰਦੇ। ਇੰਨੇ ਨੋਟ ਨੇ ਜਿਹੜੇ ਇਸ ਭਿਖਾਰਨ ਦੇ ਵੱਲੋਂ ਪਿਛਲੇ ਬਾਰਾਂ ਸਾਲ ਤੋਂ ਭੀਖ ਮੰਗ ਮੰਗ ਕੇ ਇਕੱਠੇ ਕੀਤੇ ਗਏ। ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ ਇਹ ਔਰਤ ਜਿਹੜੀ ਕਿ ਮਾਨਸਿਕ ਤੌਰ ਤੇ ਪਰੇਸ਼ਾਨ ਹੈ, ਇਸ ਨੂੰ ਪੁਲਿਸ ਨੇ ਆਪਣੇ ਕਬਜ਼ੇ ਦੇ ਵਿੱਚ ਲਿੱਤਾ। ਉਸ ਤੋਂ ਬਾਅਦ ਇਸ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਦਾਖਲ ਕਰਵਾਇਆ ਗਿਆ ਤੇ ਇਸ ਦੇ ਪੈਸੇ ਨੇ ਜਿਹੜੇ ਉਸ ਨੂੰ ਪੁਲਿਸ ਦੁਆਰਾ ਕਿਹਾ ਗਿਆ ਕਿ ਇਹਨਾਂ ਨੂੰ ਸੁਰੱਖਿਅਤ ਰੱਖਿਆ ਜਾਵੇਗਾ।